ਤੁਸੀਂ ਦੇਖ ਰਹੇ ਹੋ ਜੀ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚੇ ਹਾਂ ਛਪਾਰ ਦੇ ਮੇਲੇ ਦੇ ਉੱਪਰ। ਤਾਂ ਅਸੀਂ ਤੁਹਾਨੂੰ ਪਿਛਲੇ ਦਿਨੀ ਦਿਖਾਈਆਂ ਸੀ ਵੀ ਛਪਾਰ ਦੇ ਮੇਲੇ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਕਿਵੇਂ ਚੱਲ ਰਹੀਆਂ ਹੈਗੀਆਂ। ਅੱਜ ਜਿਹੜਾ ਛਪਾਰ ਦੇ ਮੇਲੇ ਦਾ ਪਹਿਲਾ ਦਿਨ ਆ, ਤੁਹਾਨੂੰ ਦਿਖਾਵਾਂਗੇ ਵੀ ਕਿੱਥੋਂ ਕਿੱਥੋਂ ਸੰਗਤਾਂ ਇਸ ਮੇਲੇ ਦੇ ਵਿੱਚ ਪਹੁੰਚ ਰਹੀਆਂ ਨੇ, ਕਿੰਨੇ ਕੁ ਲੋਕ ਜਿਹੜੇ ਹੈਗੇ ਨੇ ਇੱਥੇ ਅੱਜ ਪਹਿਲੇ ਦਿਨ ਇਸ ਮੇਲੇ ਦੇ ਵਿੱਚ ਇਸ ਰੌਣਕ ਵਿੱਚ ਵਾਧਾ ਕਰਨ ਵਾਸਤੇ ਪਹੁੰਚੇ ਹਨ ਔਰ ਕਿੱਥੋਂ ਕਿੱਥੋਂ ਜਿਹੜੇ ਆ ਕੇ ਇਸ ਮੇਲੇ ਦੇ ਗੁੱਗਾ ਮਾੜੀ ਦੇ ਉੱਪਰ ਨਤਮਸਤਕ ਹੁੰਦੇ ਨੇ। ਪਿਛਲੇ ਦਿਨ ਇਸ ਤੁਹਾਨੂੰ ਦਿਖਾਇਆ ਸੀ ਮੇਲੇ ਦੀਆਂ ਤਿਆਰੀਆਂ ਵੀ ਕਿਵੇਂ ਤਿਆਰੀਆਂ ਜਿਹੜੀਆਂ ਹੈਗੀਆਂ ਮੇਲੇ ਵਿੱਚ ਚੱਲ ਰਹੀਆਂ ਹਨ। ਹੁਣ ਤੁਹਾਨੂੰ ਦਿਖਾਵਾਂਗੇ, ਅਸੀਂ ਇੱਥੇ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਵਾਂਗੇ ਜਿਹੜੇ ਇਸ ਮੇਲੇ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਤੁਸੀਂ ਜੁੜੇ ਰਹੋ on air ਦੇ ਨਾਲ। ਤੁਹਾਡੀ ਗੱਲ ਕਰਾਵਾਂਗੇ ਮੇਲੇ ਦੇ ਵਿੱਚ ਪਹੁੰਚੇ ਜਿਹੜੇ ਇੱਥੋਂ ਦੇ ਸ਼ਰਧਾਲੂ ਨੇ, ਨਤਮਸਤਕ ਹੋਣ ਵਾਸਤੇ ਆਏ ਨੇ। ਬਾਬਾ ਜੀ, ਕੀ ਨਾਮ ਆ ਆਪਣਾ? ਕੀ ਨਾਂ ਕੀ ਹੈ ਜੀ ਆਪਣਾ?
ਬਲਵਿੰਦਰ ਸਿੰਘ।
ਹੈ ਜੀ?
ਬਲਵਿੰਦਰ ਸਿੰਘ।
ਕਿਹੜੇ ਪਿੰਡੋਂ ਆਏ ਹੋ ਤੁਸੀਂ?
ਲਤਾਲੇ ਤੋਂ।
ਹਾਂ, ਕਿੰਨਾ ਚਿਰ ਹੋ ਗਿਆ ਜਿਹੜਾ ਮੇਲੇ ਦੇ ਵਿੱਚ ਤੁਸੀਂ ਆ ਕੇ ਹਾਜ਼ਰੀ ਲਗਾਉਣੇ ਹੋ ਆਪਣੀ?
ਅਸੀਂ ਤਾਂ ਤਕਰੀਬਨ ਨੇੜੇ ਪਿੰਡ ਆ, ਰੋਜ਼ ਹੀ ਆਉਂਦੇ ਰਹਿੰਦੇ ਹਾਂ।
ਅੱਛਾ, ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਪਹਿਲਾਂ ਮੇਲੇ ਭਰਦੇ ਸੀ ਤੁਹਾਡੇ ਜਵਾਨੀ ਪਹਿਰੇ ਦੇ ਵਿੱਚ, ਜਿਹੜੇ ਮੇਲੇ ਭਰਦੇ ਸੀ ਕਿ ਇੱਥੇ ਯਾਰ ਹੁਣ ਮੇਲੇ ਭਰਦੇ ਨੇ, ਇਹਨਾਂ ਮੇਲਿਆਂ 'ਚ ਕੀ ਫਰਕ ਦੇਖਣ ਨੂੰ ਤੁਹਾਨੂੰ ਮਿਲਦਾ ਹੈਗਾ?
ਹੁਣ ਤਾਂ ਸਮੇਂ ਦੇ ਹਿਸਾਬ ਨਾਲ ਬਹੁਤ ਫਰਕ ਆ, ਤੇ ਪਹਿਲਾਂ ਸਮੇਂ ਬਹੁਤ ਵਧੀਆ ਸੀ, ਮੇਲੇ ਰਾਤ ਨੂੰ ਬਹੁਤ ਭਰਦਾ ਸੀ। ਸਵੇਰੇ ਤੋਂ 4-4 ਵਜੇ ਬੱਸਾਂ ਚੱਲਣ ਲੱਗ ਜਾਂਦੀਆਂ ਰਾਏਕੋਟ ਨੂੰ, ਤੇ ਹੁਣ ਤਾਂ ਰਾਤ ਦਾ ਮੇਲੇ ਖਤਮ ਆ, ਮਾਹੌਲ ਬਾਹਲਾ ਖਰਾਬ ਹੋ ਗਿਆ।
ਜਿਵੇਂ ਕਿ ਦੇਖਿਆ ਜਾਵੇ ਪਹਿਲਾਂ ਮੇਲੇ ਦੇ ਵਿੱਚ ਕੁਸ਼ਤੀਆਂ ਦੰਗਲ ਹੁੰਦੇ ਸੀ, ਇੱਥੇ ਬੋਲੀਆਂ ਪਾਈਆਂ ਜਾਂਦੀਆਂ ਸੀਗੀਆਂ, ਡੰਗਰ ਲੈ ਕੇ ਆਉਂਦੇ ਸੀ ਲੋਕ ਬਾਹਰੋਂ ਬਾਹਰੋਂ।
ਹਾਂਜੀ ਹਾਂਜੀ,
ਕੀ ਉਹ ਪਰੰਪਰਾ ਹੁਣ ਵੀ ਚੱਲਦੀ ਆ?
ਚੱਲਦੀ ਹੈ, ਡੰਗਰ ਉਵੇਂ ਲੈ ਕੇ ਆਉਂਦੇ, ਬੋਲੀਆਂ ਵੀ ਇੱਥੇ ਪੈਂਦੀਆਂ ਨੇ, ਤੇ ਯਾਨੀ ਰਾਤ ਨੂੰ ਹੁਣ ਘੱਟ ਘੱਟ ਗਿਆ।
ਜਿਹੜੀਆਂ ਗੇਮਾਂ ਇੱਥੇ ਖੇਡਾਂ ਹੁੰਦੀਆਂ ਸੀ, ਉਹ ਖੇਡਾਂ ਕੁਸ਼ਤੀਆਂ ਕਬੱਡੀ ਵਗੈਰਾ ਖੇਡਾਂ ਹੁੰਦੇ ਸੀ, ਉਹ
ਚੱਲਦੇ ਰਹਿੰਦੇ, ਸਾਰਾ ਕੁਝ ਚੱਲਦਾ, ਬੋਲੀਆਂ ਬਹੁਤ ਚੱਲਦੀਆਂ, ਸਭ ਕੁਝ ਚੱਲਦਾ। ਹਾਂਜੀ ਹਾਂਜੀ, ਪਰ ਰਸ ਘੱਟ ਗਿਆ ਅੱਗੇ ਨਾਲੋਂ ਮੇਲੇ ਦਾ ਬਹੁਤ,
ਕੀ ਪਹਿਲਾਂ ਨਾਲੋਂ ਜਿਹੜਾ ਰਸ ਘਟਣ ਦਾ ਕਾਰਨ ਤੁਸੀਂ ਕੀ ਮੰਨਦੇ ਹੋ ਵੀ ਕਿਉਂ ਰਸ ਘਟਿਆ?
ਸਮੇਂ ਦੇ ਹਿਸਾਬ ਨਾਲ ਮਾਹੌਲ ਬਹੁਤ ਖਰਾਬ, ਰਾਤ ਦਾ ਮੇਲਾ ਇਹ ਲੜਾਈਆਂ ਪੜਾਈਆਂ ਬਹੁਤ ਹੁੰਦੀਆਂ।
ਕੀ
ਅਸੀਂ ਆਪ ਦੇਖਦੇ ਰਹੇ ਹਾਂ, ਸਵੇਰੇ 3-3 ਵਜੇ ਬੱਸਾਂ ਇੱਥੋਂ ਭਰ ਕੇ ਰਾਏਕੋਟ ਨੂੰ ਚੱਲਦੀਆਂ ਸੀ, ਸ਼ਾਮ ਨੂੰ 4 ਵਜੇ ਤੋਂ ਬਾਅਦ ਬੱਸਾਂ ਭਰ ਕੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਰਾਤ ਦੇ ਮੇਲੇ ਦੀਆਂ।
ਜਿਵੇਂ ਗੱਲ ਕਰਦੇ ਹੋ ਬੱਸਾਂ ਦੀ, ਹੁਣ ਲੋਕਾਂ ਕੋਲੇ ਆਪਣੇ ਸਾਧਨ ਬਹੁਤ ਨੇ, ਇਹ ਵੀ ਹੋ ਸਕਦਾ।
ਸਾਧਨ ਤਾਂ ਹੈਗੇ, ਪਰ ਰਾਤ ਦਾ ਮੇਲਾ ਇਸ ਕਰਕੇ ਖਤਮ ਹੋ ਗਿਆ, ਸਾਧਨ ਵੀ ਬਹੁਤ ਵੱਧ ਗਏ।
ਕੀ ਮੇਲੇ ਦਾ ਮਾਹੌਲ ਖਰਾਬ ਹੋਣ ਕਰਕੇ ਜਿਹੜਾ ਮੇਲਾ ਰਾਤ ਦਾ ਤੁਸੀਂ ਕਹਿੰਦੇ ਵੀ ਖਤਮ ਹੋ ਗਿਆ?
ਲੜਾਈਆਂ ਪੜਾਈਆਂ ਕਰਕੇ ਜੀ, ਹੁਣ ਉਹ ਦੁਸ਼ਮਣੀਆਂ ਬਹੁਤ ਕੱਢਦੇ ਹੈਗੇ ਮੇਲਿਆਂ ਤੇ ਬਾਈ।
ਇਹ ਗੱਲ ਕਰੀਏ ਮੇਲੇ ਦੇ ਵਿੱਚ ਪਹੁੰਚੇ ਦੇਖਿਆ ਸ਼ਰਧਾਲੂਆਂ ਦੇ ਨਾਲ, ਉਹਨਾਂ ਦਾ ਕਹਿਣਾ ਵੀ ਮੇਲਾ ਜਿਹੜਾ ਪਹਿਲਾਂ ਹੈਗਾ ਸੀ, ਪਹਿਲਾਂ ਮੇਲੇ ਦੇ ਹੋਣ ਵਾਲੇ ਮੇਲੇ ਦੇ ਵਿੱਚ ਜਿਹੜਾ ਹੈਗਾ ਜ਼ਮੀਨ ਅਸਮਾਨ ਦਾ ਫਰਕ ਆ। ਤੁਹਾਨੂੰ ਹੋਰ ਵੀ ਜਿਹੜੇ ਮੇਲੇ ਵਿੱਚ ਪਹੁੰਚੇ ਸ਼ਰਧਾਲੂਆਂ ਦੇ ਨਾਲ ਗੱਲਾਂ ਕਰਾਵਾਂਗੇ, ਉਹਨਾਂ ਦਾ ਮੇਲੇ ਸੰਬੰਧੀ ਕੀ ਵਿਚਾਰ ਆ, ਉਹ ਕੀ ਕਹਿਣਾ ਮੇਰੇ ਸੰਬੰਧੀ। ਕੀ ਨਾਮ ਜੀ ਆਪਣਾ ਜੀ?
ਜਗਤਾਰ ਸਿੰਘ ਮਾਣਾ ਏਅਰਪੋਰਟ।
ਐਸਾ ਮਾਣਾ ਜੀ, ਕਿਹੜੇ ਪਿੰਡੋਂ ਤੁਸੀਂ ਜਿਹੜਾ ਮੇਲੇ ਦੇ ਵਿੱਚ ਨਤਮਸਤਕ ਕਾਲਗੜ੍ਹ ਤੋਂ।
ਕਾਲਗੜ੍ਹ ਪਿੰਡ ਤੋਂ ਬਾਈ, ਕਾਲਗੜ੍ਹ ਪਿੰਡ।
ਕਿੰਨੇ ਸਮੇਂ ਤੋਂ ਮੇਲੇ ਵਿੱਚ ਆ ਰਹੇ ਹੋ ਤੁਸੀਂ?
ਬਾਈ ਮੈਂ ਨਾ ਜਦੋਂ ਜਵਾਨੀ ਚ ਆਇਆ ਸੀ ਉਦੋਂ ਦਾ ਆਉਂਦਾ ਬਾਈ।
ਅੱਛਾ ਜੀ।
ਹਾਂਜੀ ਹਾਂਜੀ।
ਤਕਰੀਬਨ ਕਿੰਨੇ ਸਾਲ ਹੋ ਗਏ? ਅੱਜ ਪਰਿਵਾਰ ਨੂੰ ਨਾਲ ਲੈ ਕੇ ਆਏ ਹੋ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ?
ਅੱਜ ਬਾਈ ਮੇਰੀ ਇੱਥੇ ਭੈਣ ਵਿਆਹੀ ਆ ਛਪਾਰ, ਡੀਐਸਪੀ ਹਰਬੰਸ ਸਿੰਘ ਆ ਇੱਥੇ, ਤੇ ਜਾਣੀ ਕਿ ਮੈਂ ਬਚਪਨ ਤੋਂ ਹੀ ਆਉਂਦਾ ਬਾਈ, ਮੈਨੂੰ ਹੋ ਗਏ ਹੋਣਗੇ 30 ਸਾਲ ਬਾਈ।
ਓਕੇ। ਜਿਹੜੇ ਹੁਣ ਦੇ ਮੇਲੇ, ਅੱਜ ਵਾਲੇ ਮੇਲੇ ਆ, ਤੁਹਾਡੀ ਜਵਾਨੀ ਪਹਿਰੀ ਦੇ ਮੇਲਿਆਂ ਦੇ ਵਿੱਚ ਕੀ ਅੰਤਰ ਦੇਖਦੇ ਹੋ ਤੁਸੀਂ ਇੱਥੇ?
ਬਾਈ ਪਹਿਲਾਂ ਬਾਹਲਾ ਨਜ਼ਾਰਾ ਸੀ, ਹੁਣ ਨਹੀਂ ਹੈਗਾ, ਹੁਣ ਤਾਂ ਧੱਕੇ ਆ ਬਾਈ।
ਅੱਛਾ
ਪਹਿਲਾਂ ਤਾਂ ਇੰਨਾ ਨਜ਼ਾਰਾ ਸੀ, ਰਾਤ ਰਹਿੰਦੇ ਸੀ ਅਸੀਂ ਤੇ ਰਾਤ ਰਹਿੰਦੇ ਹੁੰਦੇ ਸੀ ਤੇ ਇੱਥੇ ਜਾਣ ਕੇ ਉਹ ਸੁਣਦੇ ਹੁੰਦੇ ਸੀ ਜਿਹੜੇ ਉਹ ਵਜਾਉਂਦੇ ਨਹੀਂ ਹੁੰਦੇ ਹਾਂ, ਸਾਰੀ ਸਾਰੀ ਰਾਤ ਅਸੀਂ ਉਹਨਾਂ ਨੂੰ ਸੁਣਨਾ, ਬੜਾ ਮਜ਼ਾ ਆਉਣਾ ਬਾਈ।
ਅੱਛਾ, ਢੱਡ ਸਾਰੰਗੀ ਵਾਲੇ ਹੁੰਦੇ।
ਤੇ ਜਾਣੀ ਕਿ ਹੁਣ ਨਹੀਂ ਉਹ ਗੱਲ ਹੈਗੀ।
ਕੀ ਉਹ ਜਿਹੜੇ ਢੱਡ ਸਾਰੰਗੀਆਂ ਤੁਹਾਡੇ ਵਕਤ ਆਉਂਦੇ ਹੁੰਦੇ ਸੀ, ਉਹ ਹੁਣ ਇੱਥੇ ਮੇਲੇ ਵਿੱਚ ਨਾ ਆਉਣ ਦਾ ਕੀ ਕਾਰਨ?
ਨਾ ਨਾ, ਉਹ ਖਤਮ ਹੋ ਗਏ ਬਾਈ, ਉਹ ਤਾਂ ਖਤਮ ਹੋ ਗਏ, ਹੁਣ ਤਾਂ ਮੇਲਾ ਹੀ ਨਹੀਂ ਰਿਹਾ ਹੁਣ ਤਾਂ।
ਕੀ ਕਾਰਨ ਮੰਨਦੇ ਹੋ? ਦੁਨੀਆ ਮਾਡਰਨ ਹੋ ਗਈ ਆ ਕਿ ਦੁਨੀਆ ਦੇ ਵਿੱਚ ਪਿਆਰ ਨਹੀਂ ਰਿਹਾ ਪਹਿਲਾਂ ਵਾਲਾ?
ਪਹਿਲਾਂ ਵਾਲਾ ਪਿਆਰ ਨਹੀਂ ਰਿਹਾ ਵੀਰੇ। ਤੇ ਨੰਬਰ 2, ਜਿਹੜੇ ਨਾ ਹੁਣ ਲੋਕ ਆ ਉਹ ਰਾਤ ਨੂੰ ਰਹਿ ਕੇ ਖੁਸ਼ ਵੀ ਹੈ ਨਹੀਂ, ਡਰ ਲੱਗਦਾ ਲੋਕਾਂ ਨੂੰ।
ਕੀ ਡਰ, ਕੀ ਕਾਰਨ? ਡਰ ਦਾ ਕਾਰਨ ਆ ਕਿ ਮਾਹੌਲ ਖਰਾਬ ਆ, ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਜਿਹੜੀ ਹੈਗੀ ਆ ਇੱਥੇ ਸੁਰੱਖਿਆ ਪ੍ਰਬੰਧ ਨਹੀਂ ਕੀਤੇ ਜਾਂਦੇ ਪ੍ਰੋਪਰ?
ਬਾਈ ਮਾਹੌਲ ਖਰਾਬ ਆ, ਅਗਲਾ ਕਹਿੰਦਾ ਰਾਤ ਕਾਹਨੂੰ ਕਿਸੇ ਪਾਸੇ ਸੀ ਕੱਟਣੀ ਆ, ਸਾਨੂੰ ਕੋਈ ਮਾਰ ਮੂਰ ਨਾ ਦੇਵੇ। ਉਦੋਂ ਪਹਿਲਾਂ ਸਮਾਂ ਚੰਗਾ ਸੀ, ਕੋਈ ਮਾਰਦਾ ਨਹੀਂ ਸੀ ਕਿਸੇ ਨੂੰ।
ਹੁਣ ਮੇਲਿਆਂ ਦੇ ਵਿੱਚ ਪਹਿਲਾਂ ਨਾਲੋਂ ਭੀੜ ਵੀ ਬਹੁਤ ਘੱਟ ਦੇਖਣ ਨੂੰ ਮਿਲਦੀ ਆ, ਇਹਦਾ ਕੀ ਕਾਰਨ ਮੰਨਦੇ ਹੋ?
ਤਾਂ ਬਾਈ ਹੁਣ ਮਜਬੂਰੀ ਆ, ਪੈਸਾ ਹੈ ਨਹੀਂ ਲੋਕਾਂ ਕੋਲੇ, ਪੈਸਾ ਹੈ ਨਹੀਂ, ਪੈਸਾ ਹੈ ਨਹੀਂ ਲੋਕਾਂ ਕੋਲੇ, ਮਜਬੂਰੀ ਆ। ਜਾਣੀ ਕਿ ਅਗਲਾ ਕਹਿੰਦਾ ਚੱਲ ਜਿਹਦੇ ਕੋਲੇ ਚਾਰ ਪੈਸਾ, ਅਗਲਾ ਕਹਿੰਦਾ ਮਾੜਾ ਜਿਹਾ ਗੇੜਾ ਕੱਢ ਕੇ ਮੁੜ ਆਉਂਦੇ ਆ।
ਬਹੁਤ ਸੋਹਣੇ ਵਿਚਾਰ ਨੇ। ਭੈਣ ਜੀ, ਤੁਸੀਂ ਮੇਲਾ ਦੇਖਣ ਆਏ ਹੋ, ਸਤਿ ਸ੍ਰੀ ਅਕਾਲ ਸਾਡੇ ਵੱਲੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਲਾ ਦੇਖਣ ਆਏ ਆ ਵੀਰ ਜੀ, ਪਰ ਅੱਗੇ ਵਾਲਾ ਮਾਹੌਲ ਹੈ ਨਹੀਂ। ਜਿੱਦਾਂ ਕਿ ਹੁਣ ਸਿਆਣੇ ਬਜ਼ੁਰਗ ਆਉਂਦੇ ਹੁੰਦੇ ਸੀ ਖੂੰਡੇ ਲੈ ਕੇ, ਐਂ ਟੋਲੀਆਂ ਬਣਾ ਕੇ। ਹੁਣ ਕਿਉਂਕਿ ਮਾਹੌਲ ਦੇ ਹਿਸਾਬ ਨਾਲ ਸਾਨੂੰ ਬਹੁਤ ਔਖਾ ਹੋਣਾ, ਬੱਚੇ ਨਹੀਂ ਆ ਸਕਦੇ ਇਕੱਲੇ, ਪੇਰੈਂਟਸ ਤੋਂ ਬਿਨਾਂ ਨਹੀਂ ਬੱਚੇ ਆ ਸਕਦੇ। ਹਾਂਜੀ, thank.
ਮਾਹੌਲ ਬਦਲਣ ਦਾ ਕਾਰਨ ਕੀ ਮੰਨਦੇ ਹੋ ਵੀ ਕਿਉਂ ਮਾਹੌਲ ਬਦਲਿਆ? ਜਿਹੜੇ ਬੱਚਿਆਂ ਨੂੰ ਡਰ ਪੈ ਗਿਆ ਵੀ ਇਹ ਮੇਲੇ ਦੇ ਵਿੱਚ ਇਕੱਲੇ ਬੱਚੇ ਕਿਉਂ ਨਹੀਂ ਆ ਸਕਦੇ? ਅੱਗੇ ਬਜ਼ੁਰਗ ਇਕੱਲੇ ਇਕੱਲੇ ਬੱਚਿਆਂ ਨੂੰ ਤੋਰਦੇ ਸੀ ਦੇਖਣ, ਰਾਤਾਂ ਨੂੰ ਵੀ ਰਹਿੰਦੇ ਸੀ ਇੱਥੇ ਆ ਕੇ ਬੱਚੇ।
ਅੱਗੇ ਸਮਾਂ ਚੰਗਾ ਸੀ ਜੀ, ਬੱਚਿਆਂ ਤੇ ਵੀ ਮਾਪੇ ਨੂੰ ਯਕੀਨ ਸੀਗਾ, ਇਸੇ ਕਰਕੇ ਇਹ ਬੱਚੇ ਆ ਜਾਂਦੇ ਸੀ, ਬਜ਼ੁਰਗ ਵੀ ਨਾਲ ਲੈ ਕੇ ਆਉਂਦੇ ਸੀ ਚਾਵਾਂ ਨਾਲ। ਪਰ ਹੁਣ ਇਕੱਲੇ ਬੱਚੇ ਤੇ ਕੋਈ ਯਕੀਨ ਨਹੀਂ ਹੈਗਾ। ਜੇ ਅਸੀਂ ਬੱਚੇ ਨੂੰ ਸਿੱਧੀ ਸਿੱਖਿਆ ਦੇਵਾਂਗੇ ਤਾਂ ਬੱਚੇ ਅੱਗੇ ਵਧੀਆ ਰਾਹ ਤੇ ਚੱਲਣਗੇ, ਤਾਂ ਪੇਰੈਂਟਸ ਵੀ ਲੈ ਕੇ ਆਉਣਗੇ ਮੇਲਾ ਦਿਖਾਉਣ ਲਈ।
ਧੰਨਵਾਦ ਭੈਣ ਜੀ, ਸਾਨੂੰ ਜਿਹੜੇ ਸਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ, ਮੇਲੇ ਦੀਆਂ ਰੌਣਕਾਂ ਵਿੱਚ ਵਾਧਾ ਕਰਨਾ ਸੰਗਤਾਂ ਨਾਲ। ਬਾਕੀ ਨਾਲ ਹੋਰ ਵੀ ਤੁਹਾਡੀ ਗੱਲ ਕਰਾਵਾਂ, ਉਹਨਾਂ ਦਾ ਕੀ ਕਹਿਣਾ ਸੰਬੰਧ ਦੇ ਵਿੱਚ।
ਪਹੁੰਚੇ ਜਿਹੜੇ ਹੈਗੇ ਨੇ ਮੇਲਾ ਦੇਖਣ ਆਏ, ਉਹਨਾਂ ਨਾਲ ਪ੍ਰਬੰਧਕ। ਭਰਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਲੁਧਿਆਣੇ ਤੋਂ ਆਇਆ ਵੀਰੇ।
ਲੁਧਿਆਣੇ ਤੋਂ ਆਏ ਹੋ। ਕਿੰਨਾ ਚਿਰ ਹੋ ਗਿਆ ਜਿਹੜਾ ਮੇਲੇ ਵਿੱਚ ਆ ਕੇ ਨਤਮਸਤਕ ਹੁੰਦੇ ਆ ਇੱਥੇ?
ਸਾਨੂੰ ਤਾਂ ਜੀ 10-11 ਸਾਲ ਹੋ ਗਏ ਜੀ।
ਅੱਛਾ, 10-11 ਸਾਲ ਹੋ ਗਏ। 10-11 ਸਾਲ ਪਹਿਲਾਂ ਜਿਹੜਾ ਮੇਲੇ ਦਾ ਮਾਹੌਲ ਕੁਝ ਹੋਰ ਹੁੰਦਾ ਸੀ, ਜਿਹੜਾ ਹੁਣ ਕੁਝ ਹੋਰ।
ਉਦੋਂ ਕੁਝ ਹੋਰ ਸੀ ਜੀ, ਹੁਣ ਤਾਂ ਬਸ ਘੰਟੇ 2 ਘੰਟੇ ਬਾਅਦ ਤਾਂ ਪੁਲਿਸ ਨੇ ਭਜਾਉਣੇ ਸ਼ੁਰੂ ਕਰ ਦੇਣੇ ਆ। ਪਹਿਲਾਂ 11 11 12 12 ਵਜੇ ਤੱਕ ਮੇਲਾ ਚੱਲਦਾ ਸੀ ਰਾਤ ਨੂੰ।
ਪਹਿਲਾਂ ਦੇਖਣ 'ਚ ਇਹ ਵੀ ਪਤਾ ਲੱਗਿਆ ਵੀ ਰਾਤਾਂ ਨੂੰ ਵੀ ਲੋਕ ਜਿਹੜੇ ਇੱਥੇ ਮੇਲੇ ਵਿੱਚ ਆ ਕੇ ਰਹਿੰਦੇ ਹੁੰਦੇ ਸੀ।
ਰਾਤਾਂ ਨੂੰ ਵੀ ਸਰ ਮੇਲੇ ਤੇ ਆ ਕੇ ਚੌਂਕੀ ਭਰਦੇ ਸੀਗੇ, ਰਾਤ ਨੂੰ ਢੋਲ ਵੱਜਦੇ ਸੀ, ਭੰਗੜਾ ਪੈਂਦਾ ਸੀ, ਕਾਫੀ ਇੰਜੋਇਮੈਂਟ ਲੋਕ ਕਰਦੇ ਸੀਗੇ ਉਸ ਟਾਈਮ ਤੇ।
ਕੀ ਕਾਰਨ ਮੰਨਦੇ ਹੋ ਲੋਕਾਂ ਵਿੱਚ ਮੇਲੇ ਦਾ ਕਰੇਜ਼ ਘਟਣ ਦਾ ਕੀ ਕਾਰਨ ਹੈ?
ਮੇਲੇ ਦਾ ਜੀ ਬਸ ਹੁਣ ਇੱਕ ਤਾਂ ਮਹਿੰਗਾਈ ਵੀ ਹੋ ਗਈ ਆ, ਬਾਕੀ ਹੁਣ ਲੋਕਾਂ ਦਾ ਜਿਹੜਾ ਮਾਹੌਲ ਉਹ ਨਹੀਂ ਰਿਹਾ ਜੋ ਪਹਿਲਾਂ ਸੀ। ਹੁਣ ਥੋੜ੍ਹਾ ਮਾਹੌਲ ਚੇਂਜ ਹੋ ਗਿਆ ਜੀ।
ਕਹਿਣ ਦਾ ਭਾਵ ਹੈ ਵੀ ਲੋਕਾਂ ਦੇ ਵਿੱਚ ਜਿੱਦਾਂ ਵੈਸਾਂ ਜ਼ਿਆਦਾ ਵੱਧ ਗਈਆਂ ਹੈਗੀਆਂ ਨੇ, ਤਾਂ ਕਰਕੇ ਲੋਕ ਮੇਲਿਆਂ ਦੇ ਵਿੱਚ ਡਰਦੇ ਨੇ ਹੁਣ ਤੋਂ ਵੀ ਕਿਤੇ ਕੋਈ ਘਟਨਾ ਨਾ ਵਾਪਰ ਜਾਵੇ।
ਘਟਨਾ ਸਰ ਹਰ ਸਾਲ ਇੱਥੇ ਵਾਪਰਦੀ ਆ, ਕੋਈ ਨਾ ਕੋਈ ਹਾਦਸਾ ਹੋਇਆ ਹੁੰਦਾ, ਕਿਤੇ ਨਾ ਕਿਤੇ ਮਰਡਰ ਕਰਕੇ ਝੋਨੇ ਸੁੱਟਿਆ ਹੁੰਦਾ ਬੰਦਾ, ਕਦੇ ਕਿਤੇ ਹੁੰਦਾ। ਹੁਣ ਰਾਤ ਨੂੰ ਤਾਂ ਲੋਕੀ ਆਉਣ ਤੋਂ ਡਰਦੇ ਆ ਜੀ, ਦਿਨੇ ਦਿਨੇ ਹੀ ਆਪਣਾ ਮੱਥਾ ਟੇਕ ਕੇ ਚਲੇ ਜਾਂਦੇ ਜੀ।
ਧੰਨਵਾਦ ਜੀ। ਭੈਣ ਜੀ, ਕੀ ਨਾਮ ਜੀ ਆਪਣਾ?
ਹਰਪ੍ਰੀਤ ਕੌਰ ਸਰ।
ਤੁਹਾਨੂੰ ਵੀ ਕਿੰਨਾ ਟਾਈਮ ਹੋ ਗਿਆ ਇਸ ਮੇਲੇ ਵਿੱਚ ਆਉਂਦੇ ਜਿਹੜਾ ਹਾਜ਼ਰ?
ਸਾਨੂੰ ਆਓ ਹੀ 10-11 ਸਾਲ ਹੋ ਗਏ ਵੀਰ ਜੀ ਸਾਨੂੰ ਆਉਂਦਿਆਂ ਨੂੰ।
ਅੱਛਾ, ਕਿਵੇਂ ਦਾ ਮਾਹੌਲ ਜਿਹੜਾ ਮੇਲੇ ਤੁਸੀਂ ਪਹਿਲਾਂ ਦਾ ਹੁਣ ਵਾਲੇ ਮਾਹੌਲ ਫਰਕ ਵਿੱਚ ਕੀ ਦੇਖਦੇ ਹੋ?
ਪਹਿਲਾਂ ਤਾਂ ਆਪਣਾ ਇੰਨਾ ਮਾਹੌਲ ਵਧੀਆ ਹੁੰਦਾ ਸੀਗਾ ਵੀ ਜਿੱਥੇ ਮਰਜ਼ੀ ਘੁੰਮੀ ਜਾਣਾ, ਕੋਈ ਕੁੜੀਆਂ ਮੁੰਡੇ ਕੋਈ ਪਰਵਾਹ ਹੀ ਨਹੀਂ ਸੀ। ਹੁਣ ਤਾਂ ਪਹਿਲਾਂ ਦੇਖਣਾ ਪੈਂਦਾ ਵੀ ਕੁੜੀਆਂ ਕਿੱਧਰ ਨੂੰ ਜਾ ਰਹੀਆਂ ਨੇ, ਮੁੰਡੇ ਕਿੱਧਰ ਨੂੰ ਜਾ ਰਹੇ ਨੇ।
ਪ੍ਰਸ਼ਾਸਨ ਦੇ ਨਾਲ ਕੀ ਮੰਨਦੇ ਹੋ ਪ੍ਰਸ਼ਾਸਨ ਅਧਿਕਾਰੀਆਂ ਦੇ ਜਿਹੜੇ?
ਪ੍ਰਸ਼ਾਸਨ ਦਾ ਤਾਂ ਹੈ, ਪ੍ਰਸ਼ਾਸਨ ਉੱਦਾਂ ਤਾਂ ਤੁਰੇ ਫਿਰਦੇ ਨੇ, ਪਰ ਜਿੱਥੇ ਲੋੜ ਆ ਉੱਥੇ ਨਹੀਂ ਆਉਂਦੇ।
ਖਾਣ ਪੀਣ ਦੇ ਵਾਸਤੇ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਖਾਣ ਪੀਣ ਦਾ ਮੇਲੇ ਵਿੱਚ ਵੇਚੇ ਜਾਂਦੇ ਨੇ ਇੱਥੇ ਦੁਕਾਨਦਾਰਾਂ ਵੱਲੋਂ?
ਦੁਕਾਨਦਾਰਾਂ ਵੱਲੋਂ ਜਿਵੇਂ ਪਹਿਲਾਂ ਸੀਗੀਆਂ ਮਤਲਬ ਸਾਫ਼ ਸਫਾਈ, ਉੱਦਾਂ ਹੀ ਸਾਫ਼ ਸਫਾਈ ਤਾਂ ਠੀਕ ਹੈ, ਲੇਕਿਨ ਲੋਕੀ ਅੱਜ ਕੱਲ੍ਹ ਹੁਣ ਬਾਹਰਲੀ ਚੀਜ਼ ਖਾਂਦੇ ਘੱਟ ਹੈ, ਕਿਉਂਕਿ ਸਮਾਨ ਖਾ ਕੇ ਬੱਚੇ ਬਿਮਾਰ ਹੋ ਜਾਂਦੇ ਨੇ ਕਈ ਵਾਰੀ, ਤਾਂ ਕਰਕੇ ਘਰ ਦਾ ਹੀ ਖਾਣਾ ਪਸੰਦ ਕਰਦੇ ਆ।
ਧੰਨਵਾਦ ਭੈਣ ਜੀ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਲਈ। ਸਾਡੇ ਨਾਲ ਮੇਲੇ ਦੇ ਵਿੱਚ ਪਹੁੰਚੇ ਜਿਹੜੇ ਹੋਰ ਇੱਥੇ ਮੇਲੇ 'ਚ ਨਤਮਸਤਕ ਹੋਣ ਵਾਸਤੇ ਆਏ ਨੇ, ਉਹਨਾਂ ਨਾਲ ਗੱਲ ਕਰਵਾਵਾਂਗੇ ਕਿੱਥੋਂ ਆਏ ਨੇ ਉਹ। ਸਰ ਜੀ, ਕੀ ਨਾਮ ਆਪਣਾ?
ਇਕਬਾਲ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਧੂਰੀ ਤੋਂ ਆਏ ਜੀ।
ਤੁਸੀਂ ਮੇਲੇ ਦੇ ਵਿੱਚ ਨਤਮਸਤਕ ਹੁੰਦੇ ਨੂੰ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਜਿਹੜਾ ਇੱਥੇ?
ਸਾਨੂੰ ਹੋ ਗਏ 40 ਸਾਲ ਘੱਟੋ ਘੱਟ।
40 ਸਾਲ ਤੋਂ ਲਗਾਤਾਰ ਇੱਥੇ ਜਿਹੜੇ ਚੌਂਕੀ ਭਰਦੇ ਹੋ ਆ ਕੇ ਪਰਿਵਾਰ ਸਮੇਤ।
ਹਾਂਜੀ ਹਾਂਜੀ ਹਾਂਜੀ, ਬਾਹਰ ਸਮੇਤ ਭਰਦੇ ਹਾਂ ਜੀ।
ਯਾਰ ਹੁਣ ਦੇ ਮੇਲੇ ਨੂੰ ਤੁਸੀਂ ਪਹਿਲਾਂ ਵਾਲੇ 40 ਸਾਲ ਪਹਿਲਾਂ ਵਾਲੇ ਮੇਲੇ ਨਾਲੋਂ ਕਿਵੇਂ ਦੇਖਦੇ ਹੋ?
ਉਹ ਬਹੁਤ ਫਰਕ ਹੈ ਜੀ। ਉਦੋਂ ਅਸੀਂ ਹੱਸਦੇ ਖੇਡਦੇ ਆਉਂਦੇ, ਰਾਤ ਨੂੰ ਬਹੁਤ ਰਹਿੰਦੇ ਉਰੇ, ਸਰਕਸਾਂ ਦੇਖਦੇ, ਸਾਰਾ ਹੱਸ ਖੇਡ ਕੇ ਆਉਂਦੇ। ਹੁਣ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਕਿਤੇ ਨਾ ਕਿਤੇ ਵੀ ਪਤਾ ਲੱਗਾ ਸਾਨੂੰ ਵੀ ਤੁਹਾਡਾ ਜਿਹੜਾ ਇਸ ਗੁੱਗਾ ਮੈੜੀ ਦੇ ਨਾਲ ਕੋਈ ਖਾਸ ਰਿਸ਼ਤਾ ਹੈਗਾ ਜਿਹੜਾ ਤੁਸੀਂ ਜਿਹੜਾ ਇੱਥੇ ਆਪਣੇ ਸਮੇਂ-ਸਮੇਂ ਸਿਰ ਪਹੁੰਚਦੇ ਹੋ।
ਹਾਂ ਜੀ, ਸਾਡੇ ਦਾਦਾ ਜੀ ਆਉਂਦੇ ਸੀ ਚੋਹਾਣਾ ਤੋਂ ਜੀ, ਪਿੰਡ ਤੁਹਾਡਾ ਚੋਹਾਣਾ ਹੈ ਜੀ। ਉਹ ਤੁਰ ਕੇ ਆ ਕੇ ਦਿਹਾੜੀ ਲਾ ਕੇ ਫਿਰ ਪਿੰਡ ਜਾਂਦੇ ਹੁੰਦੇ ਜੀ। ਹਾਂਜੀ ਹਾਂ,
ਜਿਹੜਾ ਇਸ ਮੇਲੇ ਦੀ ਗੁੱਗਾ ਮੈੜੀ ਦੀ ਬਿਲਡਿੰਗ ਤਿਆਰ ਹੋਈ ਆ, ਕਹਿਣ ਦਾ ਭਾਵ ਵੀ ਤੁਹਾਡੇ ਦਾਦਾ ਜੀ ਦਾ ਇੱਥੇ ਉਹਨਾਂ ਨੂੰ ਹੱਥ ਲੱਗੇ ਪਏ।
ਹਾਂਜੀ ਹਾਂ, ਹਾਂਜੀ ਹਾਂ, ਸੰਤਾ ਸਿੰਘ ਜੀ ਉਹਨਾਂ ਨਾਲ, ਹਾਂ ਸੰਤਾ ਸਿੰਘ ਰਾਜ ਸੀਗੇ ਜੀ ਉਹਨਾਂ ਦੇ।
ਅੱਛਾ, ਕਿੰਨਾ ਟਾਈਮ ਜਿਹੜਾ ਇੱਥੇ ਉਹ ਆਪਣੀ ਜਿਹੜੀ ਸੇਵਾ ਨਿਭਾਉਂਦੇ ਰਹੇ ਨੇ?
ਹਾਂਜੀ ਹਾਂ, ਉਹ ਲਾਇਆ ਉਹਨੇ ਘੱਟੋ ਘੱਟ ਸਾਲ ਡੇਢ ਸਾਲ ਲਾਇਆ ਜੀ ਉਹਨਾਂ ਨੇ। ਸਾਰੇ ਜਾਣੇ ਤੁਰ ਕੇ ਆਉਂਦੇ ਸੀ, ਉੱਥੋਂ ਤੁਰ ਕੇ ਜਾਂਦੇ ਸੀਗੇ ਜੀ ਪਿੰਡ।
ਬਹੁਤ ਜਿਹੜੀ ਸੋਹਣੀ ਗੱਲਬਾਤ ਹੈਗੀ ਆ ਵੀ ਦੇਖੋ ਇੱਕ ਤਾਂ ਲੋਕ ਜਿਹੜੇ ਚੌਂਕੀ ਭਰਨ ਵਾਸਤੇ ਆਉਂਦੇ ਨੇ, ਇਹਨਾਂ ਦਾ ਪਰਿਵਾਰਕ ਰਿਸ਼ਤਾ ਜਿਹੜੇ ਇਸ ਪਰਿਵਾਰਕ ਮੋਹ ਇਸ ਮਾੜੀ ਦੇ ਨਾਲ ਜੁੜਿਆ ਹੋਇਆ। ਇਹਨਾਂ ਦੇ ਦਾਦਾ ਜੀ ਵੱਲੋਂ ਜਿਹੜੀ ਇਹ ਸਮਾੜੀ ਤਿਆਰ ਕਰਵਾਈ ਗਈ, ਨਾਲ ਜਿਹੜੀ ਹੈਗੀ ਆ ਇੱਥੋਂ ਸੇਵਾ ਕਰਕੇ ਬਹੁਤ ਜਿਹੜੀ ਵੱਡੀ ਗੱਲ ਹੈਗੀ ਆ। ਦੇਖੋ ਇਹੋ ਜਿਹੇ ਬੰਦੇ ਬਹੁਤ ਘੱਟ ਮਿਲਦੇ ਨੇ ਮੇਲੇ ਦੇ ਵਿੱਚ। ਸੰਗਤਾਂ ਬਹੁਤ ਜਿਹੜੀ ਹੈਗਾ ਨਤਮਸਤਕ ਹੋਣ ਆਉਂਦੀਆਂ ਨੇ, ਪਰ ਜਿਹਨਾਂ ਦਾ ਖਾਸ ਰਿਸ਼ਤਾ ਇਸ ਗੁੱਗਾ ਮੈੜੀ ਦੇ ਨਾਲੋਂ ਬਹੁਤ ਘੱਟ ਮਿਲਦੇ ਨੇ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਛਪਾਰ ਤੋਂ, ਮੈਂ ਸਰਬਜੀਤ ਸਿੰਘ ਰਟੋਲਾ on air ਲਈ ਕੈਮਰਾ ਪਰਸਨ ਹਰਮਨ ਸਿੰਘ ਦੇ ਨਾਲ।